ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਸ਼੍ਰੀ ਭਗਵਾਨ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ੇ ਕਿ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਉਸੇ ਲੜੀ ਤਹਿਤ ਸਾਨੂੰ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਦੀਆਂ ਸਟ੍ਰਿਕਟ ਇੰਸਟਰਕਸ਼ਨਜ਼ ਨੇ ਉਹਨਾਂ ਹਦਾਇਤਾਂ ਤੇ ਅਸੀਂ ਕਦਮ ਚੁੱਕਦੇ ਹੋਇਆ ਅਸੀਂ ਪਰਸੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀਗਾ ਤਰਸੇਮ ਸਿੰਘ ਇਹ ਹੈਗਾ ਪੁੱਤਰ ਜਗਮੂਨ ਸਿੰਘ ਇਹ ਕਿੱਕਰ ਪੀਰ ਵਾਲੀ ਗਲੀ ਇਹ ਤਰਨਤਾਰਨ ਦਾ ਰਹਿਣ ਵਾਲਾ ਇਹਦੇ ਨਾਲ ਦੋ ਦੇ ਹੋਰ ਸਾਥੀ ਸੀਗੇ ਤਰਤੀਤੇ ਸੀਗੇ ਅਮਰਪ੍ਰੀਤ ਸਿੰਘ ਤੇ ਰਾਜਬੀਰ ਸਿੰਘ ਇਹ ਘਰਿੰਡੇ ਦੇ ਨੇ ਥਾਣਾ ਘਰਿੰਡੇ ਦੇ ਤੇ ਇਹਨਾਂ ਕੋਲੋਂ ਅਸੀਂ ਦੋ ਪਿਸਟਲ ਬਰਾਮਦ ਕੀਤੇ ਸੀਗੇ ਇੱਕ 9mm ਤੇ ਇੱਕ 30 bore ਦਾ ਪਿਸਟਲ ਰਿਕਵਰੀ ਵਿੱਚ ਆਇਆ ਸਾਨੂੰ ਇਹ ਪਤਾ ਚੱਲਿਆ ਉਸ ਦਾ ਕਿ ਜਿਹੜਾ ਤਰਸੀਮ ਸਿੰਘ ਹੈ ਇੱਕ ਪੁਰਾਣਾ ਹੈਬਿਚੁਅਲ ਆਫੈਂਡਰ ਹੈ ਇਹਦੇ ਖਿਲਾਫ ਪਹਿਲਾਂ ਵੀ NDPS ਆਰਮਜੈਕ ਵਿਦ 12 ਮੁਕਦਮੇ ਰਜਿਸਟਰ ਸੀਗੇ ਵੈਲ ਫਆਇਰਸ ਫਿਰ ਜਦੋਂ ਇਹਨੇ ਇਚਾਰਜ ਦੱਸਿਆ ਸਾਨੂੰ ਕਿ ਇੱਥੇ ਜਦੋਂ ਇਹ ਆਇਆ ਸੀਗਾ ਜਦੋਂ ਸਾਡੀ ਟੀਮ ਨੇ ਰਾਉਂਡ ਅਪ ਕੀਤਾ ਪ੍ਰੋਪਰ ਨਾਕਾਬੰਦੀ ਦੇ ਦੌਰਾਨ ਸਾਡੀ ਜਿਹੜੀ ਚੈਕਿੰਗ ਦੇ ਦੌਰਾਨ ਇਹ ਗ੍ਰਿਫਤਾਰ ਹੋਇਆ ਸੀਗਾ ਇਹਨੇ ਦੱਸਿਆ ਕਿ ਇਹ ਰੋਲ ਲੈਣ ਆਇਆ ਸੀਗਾ ਕਿਲੋ ਹਿਰੋਇਨ ਲੈਣ ਆਇਆ ਸੀਗਾ ਤੇ ਇਹਦੇ ਕੋਲੋਂ ਉਸੇ ਦੇ ਜਿਹੜੇ ਇਹ ਮੈਂਤ ਦਿਨ ਦਿਨ ਲਾ 70000 ਰੁਪਏ ਡਰਗ ਮੰਨੀ ਜਦੋਂ ਇੱਕ ਤੋਂ ਰਿਕਵਰ ਕੀਤਾ ਸੀ ਉਸੇ ਦੀ ਸੀਗਾ ਜਦੋਂ ਇਹਨੇ ਕਿਹਾ ਕਿ ਸਾਡੇ ਕੋਲ ਮੇਰੇ ਕੋਲ ਹੋਰ ਵੀ ਲੁਕੀ ਹੋਈ ਹਿਰੋਇਨ ਪਈ ਹੈ ਤੇ ਪਿਸਟਲਸ ਵੀ ਪਏ ਨੇ ਮੈਂ ਤੁਹਾਨੂੰ ਬਰਾਮਦ ਕਰਾਉਣਾ ਇਹਨੇ ਬੜੀ ਸਾਜਿਸ਼ ਨਾਲ ਸਾਡੀ ਟੀਮ ਨੂੰ ਇਹ ਲੈ ਕੇ ਗਿਆ ਹੁਣ ਘ੍ਰਿੰਡਾ ਦੇ ਏਰੀਆ ਚ ਲੈ ਕੇ ਗਿਆ ਤੇ ਉੱਥੇ ਇਹਨੇ ਪਿਸਟਲ ਜਦੋਂ ਨੱਪੀ ਸੀ ਕੱਢੀ ਤੇ ਸਾਡੇ ਪੁਲਿਸ ਮੁਲਾਜ਼ਮਾਂ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਦੋ ਇਹਨੇ ਫਾਇਰ ਕੱਢੇ ਨੇ ਇਹ ਜਵਾਬੀ ਫਾਇਰ ਚ ਪਹਿਲਾਂ ਸਾਡੀ ਪੁਲਿਸ ਪਾਰਟੀ ਨੇ ਇੱਕ ਸਿਰਫ ਫਾਇਰ ਕੀਤਾ ਤੇ ਜਿਹੜੀ ਨੱਤੇ ਉਹ ਲੱਗੇ ਤੇ ਇੰਜਰਡ ਹੋ ਗਿਆ ਇਹਨੂੰ ਹਸਪੀਟਲਾਈਜ਼ ਕੀਤਾ ਜਾ ਚੁੱਕਾ ਹੈ ਮਿਲਣਾ ਚਾਹਣਾ ਹੈ 13ਵਾਂ ਇਹਦੇ ਤੇ ਮੁਕੱਦਮਾ ਜਿਹੜਾ ਰਜਿਸਟਰ ਹੋਇਆ ਸੀਗਾ ਜਿਹੜਾ ਇਹ ਆਰਮਜ਼ ਐਕਟ ਦਾ ਤੇ ਕੱਲ ਵੀ ਇਹਦੇ ਤੇ ਅਸੀਂ ਫੇਰ ਇੱਕ ਫਾਇਰ ਫਰੈਸ਼ ਰਜਿਸਟਰ ਕੀਤੀ ਹੈ ਤਿੰਨ ਸੂਬੇ ਕਿਉਂਕਿ ਇਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਨ ਦੀ ਕੋਸ਼ਿਸ਼ ਇਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 1 ਮਾਰਚ ਤੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯੁੱਧ ਨਸ਼ਾ ਮੇਰੇ ਜਿਹੜਾ ਚ ਸ਼ੁਰੂ ਹੋਇਆ ਹੈ ਪੰਜਾਬ ਸਰਕਾਰ ਦੇ ਵੱਲੋਂ ਅੰਮ੍ਰਿਤਸਰ ਦੇ ਹਾਤੀ ਪੁਲਿਸ ਨੇ ਪਿਛਲੇ 3 ਮਹੀਨਿਆਂ ਚ 1 ਮਾਰਚ ਤੋਂ ਲੈ ਕੇ ਹੁਣ ਤੱਕ 402 ਕੇਸ ਰਜਿਸਟਰ ਕੀਤੇ ਨੇ ਜਿਹਦੇ ਚ 575 ਜਿਹੜੇ ਸਾਡੇ ਅਕਿਊਜ਼ ਅਰੈਸਟਡ ਨੇ 105.8 106 ਕਿਲੋ ਟੋਟਲ ਹੈਰੋਇਨ ਦੀ ਰਿਕਵਰੀ ਹੋ ਚੁੱਕੀ 1 ਕਰੋੜ 80 ਲੱਖ ਦੇ ਨੇੜੇ ਸਾਡੀ ਜਿਹੜੀ ਅਸੀਂ ਡਰਗਮੈਨੀ ਰਿਕਵਰ ਕੀਤੀ ਹੈ ਇਹਦੇ ਨਾਲ ਨਾਲ ਜਿਹੜੇ ਸਾਡੇ ਆਰਮਜ਼ ਐਕਟ ਜਿਹੜਾ ਅਸਲਾ ਨਾਜਾਇਜ਼ ਜਿਹੜਾ ਬਰੰਦ ਹੋਇਆ ਉਹਦੇ ਤਹਿਤ ਅਸੀਂ 59 ਮੁਕਦਮੇ ਰਜਿਸਟਰ ਕਰਕੇ 141 ਪਿਸਟਲ ਉਹ ਰਿਕਵਰ ਕੀਤੇ ਨੇ ਤੇ ਜਿਹੜੇ ਇਹ ਜਿਹੜੇ ਗੰਦੇ 엘ਮੈਂਟਸ ਨੇ ਮਾੜੇ ਅੰਸਰ ਨੇ ਜਿਹੜਿਆ ਨੇ ਇਹਨਾਂ ਨੇ ਇਤਨਾ ਪਾਕ ਇਰਾਦਿਆਂ ਨਾਲ ਜਿਹੜਾ ਪਾਕਿਸਤਾਨ ਸਾਜ਼ਿਸ਼ ਦੇ ਤਹਿਤ ਸਾਡੇ ਇਥੇ ਅਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਸਾਡੇ ਯੂਥ ਨੂੰ ਚਿੱਟੇ 'ਚ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਉਹਦੇ ਖਿਲਾਫ ਸਖਤ ਕਾਰਵਾਈ ਕਰਦੇ ਆ ਇਹ ਅਮਰਿਕ ਸਰ ਦਿਹਾਤੀ ਪੁਲਿਸ ਓਨ ਦੀ ਇਨਸਟਰਕਸ਼ਨਸ ਐਂਡ ਗਾਈਡੈਂਸ ਆਫ ਔਨਰੇਬਲ ਸੀਐਮ ਪੰਜਾਬ ਅਸੀਂ ਇਹ ਜਿਹੜੇ ਸਾਰੇ ਕਦਮ ਚੁੱਕੇ ਆ ਤੇ ਅੱਗੇ ਵੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਯੁੱਧ ਨਸ਼ਾ ਵਿਰੁੱਧ ਬਿਲਕੁਲ ਚੱਲੂ ਹੈ ਕਿ ਅਸੀਂ ਬਿਲਕੁਲ ਸਾਡੀ ਕੋਸ਼ਿਸ਼ ਰਹੇਗੀ ਕਿ ਪਿੰਡ ਪਿੰਡ 'ਚੋਂ ਸ਼ਹਿਰ ਸ਼ਹਿਰ 'ਚੋਂ ਵਾਰਡ ਵਾਰਡ 'ਚੋਂ ਇਹ ਨਸ਼ੇ ਦਾ ਜਿਹੜਾ ਖਤਮ ਕੀਤਾ ਜਾਵੇ

ਰਿਕਵਰੀ ਆ ਸਾਡੀਆਂ ਆਈ ਡੀਜ਼ ਵਗੈਰਾ ਦੀ ਜਿਵੇਂ ਤੁਹਾਨੂੰ ਪਤਾ ਕਿ ਅਸੀਂ ਬੀਐਸਐਫ ਦੇ ਨਾਲ ਅਸੀਂ ਕਰਦੇ ਜਿਵੇਂ ਕੋਈ ਕੋਈ ਦਾ ਨਾਮ ਆ ਰਿਹਾ ਚਲੋ ਪਾਸਿਆਂ ਤੇ ਬਾਹਰ ਫੜਿਆ ਗਿਆ ਪਾਸ ਫਿਰ ਗੈਂਸਟਰ ਜਿਹੜੇ ਨੇ ਉਹਦੇ ਪਿਸਤਨ ਜਿਹੜੇ ਡੈਂਸਰ ਵਸਦੀ ਆ ਰਹੀ ਚ ਡੈਂਸਰ ਸਪੀਨ ਆਉਟ ਹੋ ਗਏ ਨੇ ਤੇ ਇਹਨਾਂ ਡੈਕਸਰ ਸਪੀਕ ਤੇ ਪੈਂਟ ਤੇ ਆਈਸੀ ਉਹਨੂੰ ਬੜੇ ਜੀ ਸਲੀਪਰ ਸੈਲਫਿਕ ਉਹਨੂੰ ਕੰਸਟਰ ਕਰਦੇ ਜੀ ਬਿਲਕੁਲ ਜੀ ਜੀ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਸਾਡਾ ਐਕਸ਼ਨ ਅਗੇਂਸ ਜਿਹੜਾ ਇਹ ਹੈਗਾ ਨੋਟੋਰੀਅਸ ਗੈਂਗਸਟਰ ਜੱਦਾ ਦੇ 엘িমੈਂਟਸ ਤੇ ਵੀ ਚਾਲੂ ਹੈ ਤੁਹਾਨੂੰ ਪਤਾ ਹੋਊਗਾ ਕਿ ਇੱਥੇ ਹੈਪੀ ਪਸ਼ਾ ਨਾਂ ਦਾ ਵੀ ਇੱਕ ਵਿਅਕਤੀ ਸੀਗਾ ਜਿਹੜਾ ਅਤਵਾਦ ਦੇ ਗੇਰੇ ਅਤਵਾਦੀਆਂ ਨਾਲ ਬੀਕੇ ਆਇਨਾ ਰਲ ਕੇ ਇੱਥੇ ਅਤਵਾਦ ਫਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਡੂ ਟੂ ਸਸਟੇਨਡ ਐਫਰਟਸ ਆਫ ਪੰਜਾਬ ਪੁਲਿਸ ਅੰਡਰ ਦੀ ਗਾਈਡੈਂਸ ਆਫ ਆਨਰੇਬਲ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਉਹਦੇ ਖਿਲਾਫ ਵੀ ਕਾਰਵਾਈ ਕਰਦੇ ਆ ਜਿਹੜਾ ਉਹਨੂੰ ਵੀ ਹੈਪੀ ਪਸ਼ਾ ਨੂੰ ਵੀ ਅਰੈਸਟ ਕੀਤਾ ਜਾ ਚੁੱਕਾ ਹੈਗਾ ਯੂਐਸਏ ਤੇ ਉਹ ਡੀਟੇਨਡ ਹੈ ਇਸ ਟਾਈਮ ਤੇ ਪੂਰੀ ਐਫਰਟਸ ਚੱਲ ਰਹੀਆਂ ਨੇ ਕਿ ਉਹਨੂੰ ਲੈ ਕੇ ਆਇਆ ਜਾਵੇ ਉਹਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਇੱਦਾਂ ਦੇ ਟੈਰਰਿਸਟ 엘ਿਮੈਂਟਸ ਨੇ ਗੈਂਗਸਟਰ 엘ਿਮੈਂਟਸ ਨੇ ਉਹਨਾਂ ਦੇ ਖਿਲਾਫ ਅਸੀਂ ਜਿਹੜੀਆਂ ਲੀਗਲ ਪ੍ਰੋਵੀਜ਼ਨਸ ਨੇ ਇੰਟਰਪੋਲ ਦੇ ਨਾਲ ਟਾਲ ਮੇਲ ਕਰਦੇ ਆ ਰੈੱਡ ਕਾਰਨਰ ਨੋਟਿਸਸ ਬਲੂ ਕਾਰਨਰ ਨੋਟਿਸਸ ਸਾਰੇ ਜਿਹੜੇ ਸਾਡੇ ਵੱਲੋਂ ਬਣਾਏ ਜਾ ਰਹੇ ਨੇ ਤਾਂ ਕਿ ਇਹ ਜਿਹੜੇ 엘ਿਮੈਂਟਸ ਬਾਹਰ ਬਹਿ ਕੇ ਇਦਾਂ ਦੇ ਮਾੜੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਨੂੰ ਇੱਥੇ ਐਸ ਪਰ ਲਾਅ ਡੀਲ ਕੀਤਾ ਜਾਵੇ ਇੰਡੀਆ ਚ ਯਾਰ ਫਿਰ ਅਸੀਂ ਇਹਨਾਂ ਦੇ ਖਿਲਾਫ ਅਸੀਂ ਦਾ ਜਿਹੜੇ ਮਾਮਲੇ ਆ ਉਹਨਾਂ ਤੋਂ ਪਕੌੜਾ ਸੀ ਜਦੋਂ ਉਹ ਤੇ ਜਮਾਨਤ ਤੇ ਆਇਆ ਹੋਇਆ ਇਹਨਾਂ ਤੋਂ ਜਮਾਨਤ ਤੇ ਸੀਗਾ ਜੀ ਜਿਹੜੇ 12 ਮੁਕਦਮੇ ਹੋਏ ਸੀਗੇ ਇਹਦੇ ਖਿਲਾਫ ਰਜਿਸਟਰ ਜਮਾਨਤ ਤੇ ਸੀ ਕਿਤੇ ਅੱਗੇ ਵੀ ਇਹ ਮਾੜੇ ਕੰਮ ਕਰ ਰਿਹਾ ਸੀਗਾ ਹੁਣ ਅਸੀਂ ਇਹ ਵੀ ਫਰੈਸ਼ ਐਪਲੀਕੇਸ਼ਨ ਜਿਵੇਂ ਕਿ ਸਾਨੂੰ ਗਾਈਡੈਂਸ ਹੈਗੀ ਹੈ ਇਨਸਟਰਕਸ਼ਨਸ ਹੈਗੇ ਹਨ ਕਿ ਇਹਦੀਆਂ ਜਿਹੜੀਆਂ ਬੇਲ ਜਿਹੜੀਆਂ ਐਪਲੀਕੇਸ਼ਨਸ ਅਸੀਂ ਮੂਵ ਕਰਾਂਗੇ ਕਿ ਇਹਦੀ ਬੇਲ ਕੈਨਸਲ ਕਰਾਵਾਂਗੇ ਕਿ ਇਹ ਮਾੜੇ ਕੰਮ ਕਰ ਰਿਹਾ ਬਾਹਰ ਆ ਕੇ ਵੀ ਜੇਲ੍ਹ ਚੋਂ ਬੇਲ ਹੋਣ ਦੇ ਬਾਵਜੂਦ ਇੰਦਾਂ ਦੇ ਮਾੜੇ ਕੰਮ ਕਰ ਰਿਆ ਇਨਵੋਲ ਜੀ ਬਿਲਕੁਲ ਜੀ ਇਹ ਜਿਹੜਾ ਹੈਗਾ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿਲੋ ਹੈਰੋਇਨ ਲੈਣ ਆਇਆ ਸੀਗਾ ਤੇ ਇੱਥੋਂ ਜਾ ਕੇ ਬਾਰਡਰ ਤੋਂ ਜਿਹੜੀ ਆਂਦੀ ਏ ਡਰੋਨ ਰਾਹੀਂ ਜਿਹੜੀ ਆਪਾਂ ਨੂੰ ਪਤਾ ਹੈ ਸਾਰਿਆਂ ਨੂੰ ਕਿ ਜਿਹੜੀ ਡਰੋਨ ਰਾਹੀਂ ਹੈਰੋਇਨ ਆਂਦੀ ਏ ਇਹ ਪਿਕ ਕਰਕੇ ਅੱਗੇ ਸਪਲਾਈ ਕਰਨ ਦੀ ਜੀ ਬਿਲਕੁਲ ਜੀ ਇਹ ਜਿਹੜਾ ਰੋਡ ਜੀ ਸਿਟੀ ਦਾ ਏਰੀਆ ਜੀ ਇਹ ਸੱਚ ਕਰਾਤੋਂ ਆਸੂ ਆਤਮ ਬੋਲ ਇਹਨੇ ਨਾਮ ਸੇ ਆਉਂਦੇ ਏਰੀਆ ਦਾ ਬਲਾਸਟ ਆ ਉਹਦੇ ਚ ਇਹਦਾ ਰੋਲ ਨਹੀਂ ਸੀਗਾ ਜੀ ਉੱਥੇ ਜਿਹੜੇ ਸਾਡੇ